ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਸਾਡੇ ਘਰ ਅੱਜ ਆ ਰਹੇ ਨੇ ਪੇਖੇ ਪਿੰਡ ਤੋਂ ਦੀਦੀ ਤੇ ਵੀਰ ਜੀ, ਜਿਨ੍ਹਾਂ ਦੇ ਅਸੀਂ ਚੈਨਲ ਬਣਾਉਣ ਗਏ ਸੀ, ਤੇ ਉਹਨਾਂ ਦਾ ਚੈਨਲ ਕਾਫੀ ਗਰੋ ਹੋ ਰਿਹਾ ਹੈ ਤੁਹਾਡੀ ਸਪੋਰਟ ਕਰਕੇ, ਤੇ ਤੁਸੀਂ ਜ਼ਰੂਰ ਉਹਨਾਂ ਦੀ ਸਪੋਰਟ ਹੋਰ ਕਰਿਓ। ਅਸੀਂ ਅੱਜ ਉਹਨਾਂ ਦੇ ਚੈਨਲ ਦੀ ਥੋੜ੍ਹੀ ਜਿਹੀ ਗਰੋ ਪਨ ਗਰੋ ਇਹ ਵੇਖਣਾ ਕਿ ਉਹਨਾਂ ਦੇ ਚੈਨਲ ਦਾ ਟਾਈਮ ਕਿੰਨਾ ਹੋ ਗਿਆ ਜਾਂ ਵਿਊ ਕਿੰਨੇ ਵਧੇ ਆ, ਕੁਝ ਵੀ ਹੈ ਨਾ। ਚਲੋ ਪਰਮਾਤਮਾ ਕਰੇ ਉਹਨਾਂ ਦਾ ਚੈਨਲ ਹੋਰ ਵਧੀਆ ਚੱਲਦਾ ਰਹੇ। ਤੇ ਉਹਨਾਂ ਨੇ ਹੁਣੇ ਥੋੜ੍ਹੀ ਦੇਰ ਤੱਕ ਆ ਜਾਣਾ। ਤਾਂ ਉਹਨਾਂ ਦਾ ਪਰਸੋਂ ਫੋਨ ਆਇਆ ਸੀ ਕਿ ਪਰਸੋਂ ਫੋਨ ਆਇਆ ਸੀ, ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਮਿਲਣ ਆਵਾਂਗੇ, ਤੇ ਅਸੀਂ ਅੱਜ ਆਰਾਮ ਨਾਲ ਬੈਠੇ ਸੀ। ਉਹ ਤੇ ਫੋਨ ਆਇਆ, ਅਸੀਂ ਫਟਾਫਟ ਉੱਠੇ, ਕਿਉਂਕਿ ਅਸੀਂ ਯਾਦ ਆ ਗਿਆ ਕਿ ਉਹਨਾਂ ਦਾ ਫੋਨ, ਉਹਨਾਂ ਨੇ ਮਿਲਣ ਆਉਣਾ, ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਕਿ ਉਹ ਕਿਉਂਕਿ ਆਪਣੇ ਪਿੰਡ 'ਚ ਆਪਣੀ ਜਿਨ੍ਹਾਂ ਦੇ ਰਿਸ਼ਤੇਦਾਰ ਹੈਗੇ ਉਹਨਾਂ ਦੇ ਉਹਨਾਂ ਨੂੰ ਮਿਲਣ ਆਏ ਸੀ, ਤੇ ਉੱਥੇ ਹੀ ਬੈਠੇ ਸੀ। ਤੇ ਫਿਰ ਮੈਂ ਫਟਾਫਟ ਭੱਜੀ ਥੋੜ੍ਹੀ ਤੇ ਸਫਾਈਆਂ ਸਫੂਈਆਂ ਕਰਕੇ ਤੇ ਉਹਨਾਂ ਨੂੰ ਇਹ ਕਿਹਾ ਕਿ ਮਿਲਣ ਆ ਆਉਣਾ ਸੀ, ਤੇ ਚਲੋ ਮਿਲਣ ਆ ਰਹੇ ਨੇ ਹੁਣ ਥੋੜ੍ਹੀ ਦੇਰ ਤੱਕ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਤੇ ਉਹਨਾਂ ਦਾ ਚੈਨਲ ਦੀ ਸਪੋਰਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਨਾਲ ਹੀ ਉਹਨਾਂ ਦੇ ਘਰ ਦੀ ਵਧੀਆ ਰੋਟੀ ਪੱਕੇਗੀ ਤੇ ਉਹਨਾਂ ਦੇ ਬੱਚੇ ਦਾ ਫਿਊਚਰ ਵਧੀਆ ਹੋਏਗਾ।
ਇੰਸਟਾਗ੍ਰਾਮ ਤੋਂ ਡਾਊਨਲੋਡ ਕਰਕੇ ਦਿੱਤਾ ਨਾ ਗਾਣਾ, ਉਹ ਚੜਾ ਦੂ ਵੀਡੀਓ।
ਤੇ ਵੀਰ ਜੀ ਹੋਣੀ ਆ ਗਏ ਨੇ, ਤੇ ਭੈਣ ਪਹਿਲੇ ਆ ਗਏ ਨੇ ਅੰਦਰ ਆਰਾਮ ਨਾਲ। ਤੇ ਵੀਰ ਜੀ, ਬੱਚੇ ਕਿੱਥੇ ਗਏ ਨੇ?
ਉਹ ਫਿਰ ਤੁਸੀਂ ਗੈਲਰੀ 'ਚ ਡਾਊਨਲੋਡ ਕਰਤਾ ਵੀਰੇ?
ਗੈਲਰੀ 'ਚ ਪਿਆ ਹੋਇਆ।
ਬੱਚੇ ਕਿੱਥੇ ਗਏ?
ਕਿੱਧਰ ਗਏ ਬੱਚੇ?
ਬਾਹਰ ਗਏ,
ਇੱਧਰ ਕਰੀ।
ਬਾਹਰ। ਚਲੋ ਕੋਈ ਨਹੀਂ, ਅੰਦਰ ਖੇਡਦੇ ਪਏ ਨੇ ਬਾਹਰ ਹਨਾ। ਤੇ
ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿੱਥੇ ਪਹੁੰਚਣਾ ਸੀ ਅਸੀਂ ਆ ਗਏ ਹਾਂ ਦੀਦੀ ਹੁਣਾਂ ਕੋਲ ਤੇ ਵੀਰ ਜੀ ਹੁਣਾਂ ਕੋਲ, ਅਨੋਖੀ ਜੋੜੀ ਵਾਲਿਆਂ ਕੋਲ। ਅਸੀਂ ਕਿਹਾ ਸੀ ਵੀ ਪਹੁੰਚ ਕੇ ਤੁਹਾਨੂੰ ਮਿਲਾਂਗੇ, ਅਸੀਂ ਹੁਣ ਪਹੁੰਚ ਗਏ ਹਾਂ।
ਨਾ ਸਾਨੂੰ ਕੱਲ੍ਹ ਦਾ ਫੋਨ ਆਇਆ ਹੋਇਆ ਸੀ ਕਿ ਇਹ ਮਿਲਣ ਆਉਣਗੇ, ਤੇ ਅਸੀਂ ਤੇ ਭੁੱਲ ਹੀ ਗਏ।
ਆਏ ਤਾਂ ਪਏ ਸੀ ਜੁਬੜਾ ਜਿਹਾ।
ਅਸੀਂ ਤੇ ਸੁੱਤੇ ਪਏ ਸੀ ਤੇ ਜਪਨੂਰ ਉੱਠੀ ਤਾਂ ਉਦੋਂ ਫੋਨ ਆ ਗਿਆ ਇਹਨਾਂ ਦਾ, ਤਾਂ ਪਤਾ ਲੱਗਾ ਕਿ ਇਹਨਾਂ ਨੇ ਆਉਣਾ ਹੈ। ਤੇ ਫਿਰ ਫਟਾਫਟ ਆਪਾਂ ਤਿਆਰੀ ਤਿਊਰੀ 'ਚ ਲੱਗ ਗਏ, ਸਫਾਈ ਸਫਾਈ ਝਾੜੀ ਝੂੜੀ ਕੀਤੇ। ਤੇ ਹੁਣ ਬਾਕੀ ਬੱਚੇ ਵੀ ਆਏ ਨੇ।
ਹਾਂਜੀ।
ਇਹਨਾਂ ਦਾ ਚੈਨਲ ਤੁਸੀਂ ਦੱਸਿਓ ਕਿਵੇਂ ਦਾ ਲੱਗ ਰਿਹਾ ਤੁਹਾਨੂੰ। ਥੋੜ੍ਹਾ ਦੀਦੀ ਆਉਂਦੇ ਨਹੀਂ ਹੈ ਵਿੱਚ, ਉਹਨਾਂ ਨੂੰ ਹੁਣ ਅਸੀਂ ਇਹੀਓ ਕਹਿ ਰਹੇ ਹਾਂ ਕਿ ਤੁਸੀਂ ਵਿੱਚ ਵੀਡੀਓ ਦੇ ਆਇਆ ਕਰੋ, ਸਾਈਡ ਤੋਂ ਪੋਜ ਨਾ ਦਿਖਾਇਆ ਕਰੋ, ਤੇ ਆਪਣਾ ਤਾਂ ਕਿ ਤੁਹਾਨੂੰ ਵੀ ਬੋਲ ਬੋਲਦੇ ਹੋਏ ਦੇਖ ਸਕਣ। ਵੀਰ ਜੀ ਤੇ ਚਲੋ ਬੋਲਦੇ ਹੀ ਬੋਲਦੇ ਨੇ, ਆਪਣਾ ਭੈਣ ਵੀ ਵੇਖਣ ਬੋਲਦੇ ਬੋਲਦੇ ਬੋਲਿਆ ਕਰਨ ਹਨਾ। ਐਵੇਂ ਹੀ ਬੰਦੇ ਦੀ ਝਾਕ ਜਿਹੀ ਖੁੱਲ੍ਹ ਜਾਂਦੀ ਹੈ ਤੇ ਗੱਲਾਂ ਬਾਤਾਂ ਕੈਮਰੇ ਅੱਗੇ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਸਾਡੀਆਂ ਚੱਲਦੀਆਂ ਰਹਿੰਦੀਆਂ, ਗੱਲਾਂ ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਦੇਖ ਨੂੰ ਮਿਲਦੀਆਂ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਅੱਵਲ ਤੇ ਕਿਤੇ ਹੋਰ ਨਹੀਂ ਜਾਂਦੇ। ਤੇ ਇੱਕ ਗੱਲ ਨਵੀਂ ਆਈ ਕਿ ਇਹਨਾਂ ਦਾ ਕੱਲ੍ਹ ਇੰਟਰਵਿਊ ਹੋਇਆ ਘੈਂਟ ਪੰਜਾਬੀ ਚੈਨਲ ਤੇ, ਉਹ ਤੁਸੀਂ ਸਾਰੇ ਵੇਖਿਓ ਤੇ ਜਦੋਂ ਤੁਸੀਂ ਵੇਖੋਗੇ ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅੱਗੇ ਕੋਈ ਕਿਸੇ ਦੇ ਘਰ ਦੀ ਰੋਟੀ ਸੋਹਣੀ ਵਧੀਆ ਪੱਕ ਸਕਦੀ ਹੈ, ਅਗਰ ਕੋਈ ਚਾਹਵੇ ਤੇ, ਹਨਾ।
ਇੰਟਰਵਿਊ ਹੋਇਆ ਘੈਂਟ ਪੰਜਾਬੀ ਤੇ।
ਨਹੀਂ ਤੇ ਪਰਮਾਤਮਾ ਦੀ ਦਿੱਤਾ ਹੋਇਆ ਤੇ ਸਾਰੇ ਕੋਈ ਹਰ ਕੋਈ ਖਾ ਰਿਹਾ, ਕੀ ਪਤਾ ਪਰਮਾਤਮਾ ਦਾ ਦਿੱਤਾ ਹੋਇਆ ਥੋੜ੍ਹਾ ਜਿਹਾ ਹੋਰ ਵੀ ਵਧੀਆ ਤਰੀਕੇ ਨਾਲ ਕੋਈ ਖਾ ਸਕੇ, ਹੈ ਨਾ, ਰੋਟੀ। ਤੇ ਚਲੋ ਇਹੀ ਗ- ਇਹੀ ਹੈ ਕਿ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਦਿਲ ਤੋਂ ਹੈਗੀ ਇਹਨਾਂ ਦੀ ਲਈ ਅਰਦਾਸ ਕਿ ਇਹਨਾਂ ਦਾ ਵੀ ਚੈਨਲ ਗਰੋ ਕਰੇ ਸਾਡੇ ਚੈਨਲ ਵਾਂਗੂ ਤੇ ਆਪਣਾ ਸਾਰੇ ਸਾਰੇ ਇਹਨਾਂ ਦੀ ਵੀਡੀਓ ਵਧੀਆ ਵਧੀਆ ਤਰੀਕੇ ਨਾਲ ਵੇਖ ਸਕਣ। ਤੇ ਇਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਤੁਸੀਂ ਵੀਡੀਓ ਅੱਗੇ ਆਇਆ ਕਰੋ ਤੇ ਬੋਲਿਆ ਜ਼ਰੂਰ ਕਰੋ, ਕਿਉਂਕਿ ਬੋਲਣ ਨਾਲ ਹੀ ਪਤਾ ਲੱਗਦਾ ਕਿ ਬੰਦੇ ਦਾ ਸੁਭਾਅ ਕੀ ਹੈਗਾ, ਕੀ ਨਹੀਂ ਹੈਗਾ।
ਆਹ ਵੀਰ ਜੀ ਹੁਣਾਂ ਨੇ, ਦੀਦੀ ਹੁਣਾਂ ਨੇ ਗਿਫਟ ਕੀਤਾ ਸਾਨੂੰ, ਸਟੈਂਡ ਹੀ ਦੇਤੀ ਆ। ਹੁਣ ਇਹ ਤੇ ਵਧੀਆ ਵਲੌਗ ਬਣਾਇਆ ਕਰਾਂਗੇ।
ਤੇ ਹੁਣ ਦੀਦੀ ਆਨ ਕਰਨਗੇ, ਬੱਲੇ ਬਹੁਤ ਚਿਰ ਹੋ ਗਿਆ ਤੇ ਮੇਰੇ ਕੋਲ ਫੋਨ ਨਹੀਂ ਫੜਿਆ ਜਾਂਦਾ ਸੀ, ਇਸ ਕਰਕੇ ਮੇਰਾ ਚਿਹਰਾ ਨਹੀਂ ਆਉਂਦਾ ਸੀ। ਤੇ ਮੈਂ ਕਿਹਾ ਹੁਣ ਤੁਸੀਂ ਚਿਹਰਾ ਵੀ ਲਿਆਓਗੇ ਤੇ ਜਿੰਨੀ ਦੂਰ ਤੱਕ ਤੁਸੀਂ ਬਾਂਹ ਕਰਨੀ ਹੈ ਉਨੀ ਬਾਂਹ ਵੀ ਕਰ ਸਕੋਗੇ।
ਛੋਟੀਆਂ ਤਾਂ ਬਾਹਾਂ ਲੰਮੀਆਂ ਤੇ ਰਮਨ ਦੀਆਂ ਛੋਟੀਆਂ ਬਾਹਾਂ, ਇਹ ਇਹਦੀਆਂ ਬਾਹਾਂ ਵੀ ਥੱਕ ਜਾਂਦੀਆਂ ਗਾ।
ਹਾਂ, ਮੈਂ ਤਾਂ ਆਪ ਹੀ ਐਵੇਂ ਬਣਾਉਂਦੀ ਹਾਂ, ਮੇਰੀਆਂ ਥੱਕ ਜਾਂਦੀਆਂ ਪਰ ਮੈਂ ਫੇਰ ਵੀ ਨਹੀਂ ਲਗਾਉਂਦੀ ਇਹੋ ਜਿਹੀ। ਹੁਣ ਸਟੈਂਡ ਹੀ ਫਿਰ ਸਟੈਂਡ ਫੜੇ ਫਿਰ।
ਇਹ ਹੈ ਨਾ ਸਟੈਂਡੀ ਥੱਲੇ ਲਾ ਕੇ ਜਾਂ ਸਟੂਲ ਤੇ ਲਾ ਕੇ ਵੀ ਆਪਣੀ, ਜੇ ਕਿ ਬੱਚੇ ਨਹੀਂ, ਅੱਗੇ ਆਮ ਤਾਂ ਬੱਚੇ ਬਣਾ ਦਿੰਦੇ ਵੀਡੀਓ ਜਾਂ ਕੋਈ ਹੋਰ ਹੁੰਦਾ ਇਹਨਾਂ ਦਾ ਭਤੀਜੇ ਵਰਗਾ ਹੁੰਦਾ ਗਾ, ਉਹ ਬਣਾ ਦਿੰਦਾ ਵੀਡੀਓ ਇਹਨਾਂ ਦੇ।
ਹਾਂ,
ਤੇ ਮੈਂ ਇਹਨਾਂ ਨੂੰ ਕਿਹਾ ਵੀ ਕਈ ਵਾਰ ਕੋਈ ਵੀ ਨਹੀਂ ਹੁੰਦਾ, ਤੁਸੀਂ ਦੋਨੇ ਜੀ ਹੁੰਦੇ ਆ ਹਨਾ, ਤੇ ਵੀ ਉਦੋਂ ਤੁਸੀਂ ਸਟੂਲ ਦੇ ਉੱਤੇ ਰੱਖ ਲਈ, ਚੈੱਕ ਕਰ ਲਿਆ ਵੀ ਇੱਥੇ ਬੈਠੇ ਜਾਂ ਨੀਚੇ ਬੈਠੇ ਜਾਂ ਕੰਮ ਕਰਦੇ ਅਸੀਂ ਨਜ਼ਰ ਆਉਂਦੇ ਹਾਂ ਸਹੀ ਤਰ੍ਹਾਂ, ਉਦੋਂ ਬਾਅਦ ਕੈਮਰਾ ਔਨ ਕੀਤਾ।
ਮੈਂ ਚਾਹ
ਤੇ ਬਾਕੀ ਇਹਨਾਂ ਨੂੰ ਮੈਂ ਨਾਲ ਦੀ ਨਾਲ ਕਹਿੰਦਾ ਰਹਿੰਦਾ, ਦੱਸਦਾ ਰਹਿੰਦਾ ਗਾ ਵੀ ਤੁਸੀਂ ਨਾ ਇਹਨਾਂ ਨੂੰ ਨਾ ਵਿਚਾਰਿਆਂ ਨੂੰ ਜੋੜਨੀ ਨਹੀਂ ਆਉਂਦੀ ਵੀਡੀਓ ਕਿਵੇਂ ਐਡਿਟ ਕਰੀਦੀ ਆ, ਉਹ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਗਾ। ਇਸ ਕਰਕੇ ਅੱਜ ਮੇਰੇ ਕੋਲ ਆਏ ਆ ਤੇ ਇਹਨਾਂ ਨੂੰ ਦੱਸਾਂਗੇ ਕਿਵੇਂ ਜੁੜਦੀ ਆ, ਠੀਕ ਹੈ। ਤੇ ਵੀ ਫਿਰ ਜੋੜ ਲਿਆ ਕਰਨਗੇ ਥੋੜ੍ਹੀ ਥੋੜ੍ਹੀ ਵੀਡੀਓ, ਜਿਵੇਂ ਅਸੀਂ ਬਣਾਉਂਦੇ ਆ ਕਿਤੇ ਰੋਟੀ ਬਣਾਉਂਦਿਆਂ ਦੀ, ਕਿਤੇ ਕੁਝ ਕਰਨ ਦੀ ਹੈ ਨਾ, ਉਵੇਂ ਬਣਾ ਕੇ ਥੋੜ੍ਹੀ ਥੋੜ੍ਹੀ ਵੀਡੀਓ ਜਿਵੇਂ ਇੱਕ ਇੱਕ ਮਿੰਟ ਦੀ ਬਣਾ ਲਈ, ਠੀਕ ਹੈ, ਤੇ ਉਹ ਜੋੜ ਲਿਆ ਕਰਨ ਤੇ ਸਾਡੇ 'ਤੇ ਡਿਪੈਂਡ ਨਾ ਰਹਿਣ। ਤੇ ਇਹ ਆਪਣੇ ਲੈ
ਇੱਕ ਮੇਰੀ ਵੀਰਾਂ ਨੂੰ ਅਤੇ ਭੈਣਾਂ ਨੂੰ ਇੱਕ ਰਿਕੁਐਸਟ ਹੈ ਵੀ ਇਹ ਭੈ- ਇਹ ਕਰਮਜੀਤ ਕੌਰ ਦੀ ਸੰਗ ਖੋਲਣੀ ਹੈ, ਕੋਈ ਹੈਗੀ ਹੈ ਜੀ ਦਵਾਈ ਦਵਾਈ ਹੈ ਜੀ, ਸਾਨੂੰ ਜ਼ਰੂਰ ਭੇਜੋ।
ਹੂੰ
ਇਹ ਥੋੜਾ ਜਿਹਾ ਸੰਗਦੇ ਆ, ਇਹ ਰਾਹ 'ਚ ਵੀ ਕਰਦੇ ਆਏ, ਹਾਏ ਮੈਂ ਕਿੱਦਾਂ ਬੋਲੂ, ਹਾਏ ਮੈਂ ਕਿਵੇਂ ਹੂੰ। ਮੈਂ ਕਿਹਾ ਵੀ ਜਦੋਂ ਆਪਾਂ ਆਪਦੇ ਪਰਿਵਾਰ ਨਾਲ ਹੀ ਗੱਲ ਕਰਨੀ ਹੈ।
ਲਓ ਸਾਡਾ ਸਾਡਾ ਕਾਕਾ ਭਰਾਓ ਤੁਸੀਂ ਜੱਪੂ ਨੇ ਲਿਆ ਕੇ ਦਿੱਤਾ।
ਠੀਕ ਹੈ ਜੀ। ਆਹ ਵੇਖ ਲਓ ਜਪਨੂਰ, ਇਹ ਨਹੀਂ ਸੰਗਦਾ, ਨਾਲੇ ਨਿੱਕਾ ਕਾ ਪੁੱਤੀ ਹਨਾ, ਸੰਗਦਾ ਨਹੀਂ ਤੂੰ?
ਨੂਰੇ
ਹਲ ਉਹ ਨੂਰੇ ਉਹ
ਨੂਰੇ
ਔਰ ਇਹ ਬਾਈ ਜੀ ਦਾ ਅਤੇ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਜਾਣੀ ਕਿ ਜਦੋਂ ਵੀ ਅਸੀਂ ਫੋਨ ਲਾਉਂਦੇ ਆ, ਉਹਦੇ ਸਾਨੂੰ ਸਾਰੀ ਜਾਣਕਾਰੀ ਦਿੰਦੇ ਆ।
ਆ ਜਾ, ਆਪਾਂ ਉੱਧਰ ਚੱਲਦੇ ਆ।
ਪਰ ਉਹ 'ਚ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਵੀ ਬਹੁਤ ਵਧੀਆ ਰਸਤੇ ਦੇ ਵਿੱਚ ਦੀ ਆਏ ਅਸੀਂ, ਸਾਨੂੰ ਡਰ ਜਿਹਾ ਵੀ ਥੋੜਾ ਜਿਹਾ ਅੱਜ ਲੱਗਿਆ।
ਅੱਛਾ।
ਹਾਂਜੀ, ਥੋੜੇ ਜਿਹੇ ਬੰਦੇ ਅਣਪਛਾਤੇ ਜੇ ਸਾਨੂੰ ਸ਼ੱਕ ਪਈ, ਪਰ ਫਿਰ ਵੀ ਮੈਂ ਹੌਲੀ ਹੌਲੀ ਤੁਰੇ ਤੇ ਪਰ ਮੈਂ
ਵੇਲਾ ਮਾੜਾ ਬਾਈ, ਵੇਲਾ ਵੇਲਾ ਮਾੜਾ। ਬਾਕੀ ਜਿਹੜਾ ਬਾਈ ਧੰਨਵਾਦ ਵਾਲੀ ਗੱਲ ਕਰਦੇ ਆ ਵਾਰ-ਵਾਰ, ਇਹ ਧੰਨਵਾਦ ਵਾਲਾ ਕੋਈ ਨਹੀਂ ਹਨਾ। ਤੇ ਜਿੰਨਾ ਕੁ ਅਸੀਂ ਜਿੰਨੇ ਕੁ ਜੋਗੇ ਆ, ਜਿੰਨਾ ਕੁ ਸਾਨੂੰ ਆਉਂਦਾ, ਉਹਨਾਂ ਕੁ ਅਸੀਂ ਇਹਨਾਂ ਨੂੰ ਜ਼ਰੂਰ ਦੱਸਾਂਗੇ ਹਨਾ।
ਨਹੀਂ ਨਹੀਂ ਵੀਰ ਜੀ, ਅੱਜ ਕੱਲ ਨਾ ਅਗਲਾ ਕਹਿੰਦਾ ਵੀ ਤੁਹਾਨੂੰ ਤੋਂ ਕਿਹੜਾ ਸਿੱਧੇ ਰਸਤੇ ਪਾਤਾ, ਹੁਣ ਤੁਸੀਂ ਆਪ ਜਾਣੋ, ਪਰ ਉਹ ਜੀ ਗੱਲ ਨਹੀਂ ਇਹਨਾਂ ਦੇ ਮਨ 'ਚ।
ਤੇ
ਭਾਵੇਂ ਕਦੋਂ ਫੋਨ ਲਾਈਏ, ਕਿੰਨਾ ਕੰਮ ਹੋਵੇ, ਸਾਨੂੰ ਹਰ ਵਾਰੀ ਜਾਣਕਾਰੀ ਕਰਦੇ।
ਜਮਾਂ ਹੀ ਨਹੀਂ ਚੱਕਦੇ।
ਨਹੀਂ ਚੱਕਦੇ ਕਿਉਂ ਨਹੀਂ ਚੱਕਦੇ ਆ? ਜੇ ਇਹ ਨਹੀਂ ਚੱਕਣਗੇ, ਰਮਨ ਭੈਣ ਜੀ ਚੱਕਣਗੇ, ਉਹ ਪੁੱਛਣਗੇ ਕੀ ਗੱਲ ਆ, ਕੀ ਹੋ ਗਿਆ। ਤੇ ਜਾਣੀ ਕਿ ਸਾਨੂੰ ਖੁਸ਼ੀ ਇਹਨਾਂ ਨੂੰ ਇੰਨੀ ਮਿਲ ਕੇ ਹੁੰਦੀ ਆ ਤੇ ਤੁਹਾਨੂੰ ਵੀ ਮਿਲ ਕੇ ਖੁਸ਼ੀ ਹੁੰਦੀ ਆ। ਇਹ ਕਮੈਂਟ ਜ਼ਰੂਰ ਕਰਨਾ। ਇੱਕ ਮੇਰੀ ਵਾਰ-ਵਾਰ ਇਹੀ ਬੇਨਤੀ ਹੈ ਵੀ ਇਹ ਕਰਮਜੀਤ ਕੌਰ ਦੀ ਸੰਗ ਖੋਲਣੀ ਹੈ, ਕੋਈ ਉਹ ਜਿਹੀ ਪੁੜੀ ਜਾਂ ਕੋਈ ਉਹ ਜਿਹੀ ਦਵਾਈ ਦਿਓ ਜਿਹੜਾ ਕਿ ਸਪਰਿੰਗ ਵਾਂਗੂ ਬੁੜਕੀ ਜਾਣ, ਇਹ ਆਪੇ ਹੀ ਬੋਲੀ ਜਾਣ। ਮੇਰਾ ਜ਼ੋਰ ਇਹ ਵੱਧ ਲਵਾਉਂਦੇ ਆ, ਸੋ ਕਿਰਪਾ ਕਰਕੇ ਇਹਨੂੰ ਜਾਣਕਾਰੀ ਜ਼ਰੂਰ ਦਿਓ।
ਠੀਕ, ਚਲੋ ਠੀਕ ਹੈ ਜੀ, ਕੱਲ ਨੂੰ ਇਹ ਮਿਲਣਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ।
ਧੰਨਵਾਦ।
ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਇਹਨਾਂ ਨੂੰ ਇਹ ਬਲੌਗ ਇੱਥੋਂ ਤਾਂ ਬਣਾਇਆ ਸੀਗਾ ਕਿ ਇਹਨਾਂ ਨੂੰ ਦੱਸ ਸਕੀਏ ਵੀ ਵੀਡੀਓ ਕਿੱਦਾਂ ਜੋੜੀ ਦੀ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਇੱਧਰ ਆਓ। ਛੱਡ ਓਏ, ਮੰਮਾ ਕਿੱਥੇ ਆ? ਮੰਮਾ, ਮੰਮਾ ਕਿੱਥੇ ਆ? ਓ ਦੇ ਚਾਰੇ ਚ ਕੀ ਕਰਦੇ ਆ ਮੰਮਾ? ਇਹ ਨਹੀਂ, ਇਹ ਨਹੀਂ ਕਰਨਾ ਕੰਮ, ਇਹ ਨਹੀਂ ਕਰਨਾ। ਜੂੜੀ ਜੀ ਕੱਢ ਲੈਂਦਾ। ਚਲੋ ਆਪਾਂ ਨਲੀਆਂ ਵਾਲੀ ਦਾਈ ਲਾ ਕੇ ਤੇਰੀ ਉਹਦਾ ਉੱਠਣ ਸਾਰਾ ਪਾ ਕੇ ਕੱਲੀਆਂ ਜਰਾਬਾਂ ਭਾਜ ਤਰਦੀ ਹੁੰਨੀ ਆ।